ਵੀ ਕੰਟਰੀਬਿਊਟ ਕਰੋ ਕਿਉਂਕਿ 12000 ਕਰੋੜ ਤਾਂ ਪਤਾ ਨਹੀਂ ਹੁਣ ਅਰਵਿੰਦ ਕੇਜਰੀਵਾਲ ਦੀ ਇਲੈਕਸ਼ਨ ਤੇ ਖਰਚਿਆ ਗਿਆ ਜਾਂ ਮਿਜ਼ੋਰਮ ਨਾਗਾਲੈਂਡ ਮਨੀਪੁਰ ਤੇ ਇਸ਼ਤਿਹਾਰਾਂ ਤੇ ਖਰਚਿਆ ਗਿਆ ਉਹ ਤਾਂ ਜਵਾਬ ਹੈ ਨਹੀਂ ਸੋ ਜਿਹੜੀ ਸਰਕਾਰ ਆਪਦਾਚ ਲੋਕਾਂ ਦੀ ਮਦਦ ਕਰਨ ਦੇ ਲਈ ਹਾਲਾਂਕਿ ਸਟੇਟ ਤਾਂ ਵੈਲਫੇਅਰ ਸਟੇਟ ਹੁੰਦੀ ਹੈ ਉਹਨੇ ਲੋਕਾਂ ਦੀ ਬਾਹ ਫੜਨੀ ਹੈ ਤੁਸੀਂ ਪਹਿਲੇ ਐਸੇ ਮੁੱਖ ਮੰਤਰੀਓ ਜਿਨ੍ਹਾਂ ਨੇ ਆਪਦਾਚ ਲੋਕਾਂ ਤੋਂ ਹੀ ਪੈਸਾ ਇਕੱਠਾ ਕਰਨਾ ਸ਼ੁਰੂ ਕਰਤਾ ਇਹ ਦੇਖੋ ਅਰਵਿੰਦ ਕੇਜਰੀਵਾਲ ਹੁਣ ਮੁੱਖ ਮੰਤਰੀ ਭਗਵਾਨ ਤਮਾਨ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਕਿਸ ਤਰੀਕੇ ਲੋਕਾਂ ਨੂੰ ਝੂਠੇ ਲਾਰੇ ਲਾ ਕੇ ਇਸ਼ਤਿਹਾਰਾਂ ਦੇ ਨਾਲ ਬੁੱਧੂ ਬਣਾਉਣਾ ਚਾਹੁੰਦੇ ਨੇ ਇਹਦੀ ਜ਼ਿੰਦਾ ਉਦਾਹਰਣ ਮੈਂ ਤੁਹਾਨੂੰ ਅੱਜ ਦੱਸਾਂ ਹਾਲੇ 2 ਦਿਨ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਔਰ ਲਗਾਤਾਰ ਚੌਥੀ ਪ੍ਰੈਸ ਕਾਨਫਰੰਸੀ ਕਿਉਂਕਿ ਪੰਜਾਬ ਦੀ ਸਰਕਾਰ ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੇ ਕੇਂਦਰ ਨੇ ਪ੍ਰਧਾਨ ਮੰਤਰੀ ਨੇ ਇੱਕ ਵੱਡਾ ਇਲਜ਼ਾਮ ਲਾਤਾ ਕਿ ਜੀ 12000 ਕਰੋੜ ਜਿਹੜਾ ਡਿਜ਼ਾਸਟਰ ਮੈਨੇਜਮੈਂਟ ਫੰਡ ਹੈ ਮਤਲਬ ਆਫਤਾ ਦਾ ਪੈਸਾ ਇਹ ਪੰਜਾਬ ਸਰਕਾਰ ਖਾਗੀ ਤੇ ਜਿਹਦਾ ਮੁੱਖ ਮੰਤਰੀ ਕੋਲੇ ਕੋਈ ਜਵਾਬ ਨਹੀਂ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਉਹੀ ਟੀਆਰਪੀ ਟੀਮਾਂ ਤੇ ਉਹੀ ਅਰਵਿੰਦ ਕੇਜਰੀਵਾਲ ਦੀਆਂ ਸਲਾਹਾਂ ਕਿ ਜੀ ਮੁੱਦੇ ਤੋਂ ਧਿਆਨ ਪਟਕਾ ਦੇ ਤੇ ਮੁੱਖ ਮੰਤਰੀ ਪ੍ਰੈਸ ਕਾਨਫਰੰਸ 'ਚ ਕੀ ਕਹਿੰਦੇ ਕਹਿੰਦੇ ਜੀ ਅਸੀਂ ਸਿਹਤ ਬੀਮਾ ਯੋਜਨਾ ਸ਼ੁਰੂ ਕਰਨ ਜਾ ਰਹੇ ਮੈਂ ਉਦੋਂ ਵੀ ਪੰਜਾਬ ਦੇ ਮੁੱਖ ਮੰਤਰੀ ਨੂੰ ਇਹ ਸਵਾਲ ਕੀਤਾ ਸੀ ਕਿ ਭਾਈ ਜਿਹੜੀ ਸਰਕਾਰ ਆਪਦਾ ਦੇ ਵਿੱਚ ਲੋਕਾਂ ਤੋਂ ਪੈਸੇ ਇਕੱਠੇ ਕਰ ਰਹੀ ਹੈ ਮਤਲਬ ਮੁੱਖ ਮੰਤਰੀ ਸਾਹਿਬ ਤੁਸੀਂ ਚੜ੍ਹਦੀ ਕਲਾ ਮਿਸ਼ਨ ਲਾਂਚ ਕੀਤਾ ਰੰਗਲਾ ਪੰਜਾਬ ਸੁਸਾਇਟੀ ਬਣਾਤੀ ਸੀ ਐਮ ਰਲੀਫ ਫੰਡ ਚ ਤੁਸੀਂ ਪੈਸਾ ਨਹੀਂ ਲੈ ਰਹੇ ਰੰਗਲਾ ਪੰਜਾਬ ਸੁਸਾਇਟੀ ਬਣਾ ਕੇ ਉਹਦੇ ਚ ਲੋਕਾਂ ਨੂੰ ਕਹਿ ਰਹੇ ਹੋ ਕਿ ਜੀ ਕੰਟਰੀਬਿਊਟ ਕਰੋ ਕਿਉਂਕਿ 12000 ਕਰੋੜ ਤਾਂ ਪਤਾ ਨਹੀਂ ਹੁਣ ਅਰਵਿੰਦ ਕੇਜਰੀਵਾਲ ਦੀ ਇਲੈਕਸ਼ਨ ਤੇ ਖਰਚਿਆ ਗਿਆ ਜਾਂ ਮਿਜ਼ੋਰਮ ਨਾਗਾਲੈਂਡ ਮਨੀਪੁਰ ਦੇ ਇਸ਼ਤਿਹਾਰਾਂ ਤੇ ਖਰਚਿਆ ਗਿਆ ਉਹਦਾ ਤਾਂ ਜਵਾਬ ਹੈ ਨਹੀਂ ਸੋ ਜਿਹੜੀ ਸਰਕਾਰ ਆਪਦਾ ਚ ਲੋਕਾਂ ਦੀ ਮਦਦ ਕਰਨ ਦੇ ਲਈ ਹਾਲਾਂਕਿ ਸਟੇਟ ਤਾਂ ਵੈਲਫੇਅਰ ਸਟੇਟ ਹੁੰਦੀ ਹੈ ਉਹਨੇ ਲੋਕਾਂ ਦੀ ਬਾਹ ਫੜਨੀ ਹੈ ਤੁਸੀਂ ਪਹਿਲੇ ਐਸੇ ਮੁੱਖ ਮੰਤਰੀ ਹੋ ਜਿਨ੍ਹਾਂ ਨੇ ਆਪਦਾ ਚ ਲੋਕਾਂ ਤੋਂ ਹੀ ਪੈਸਾ ਇਕੱਠਾ ਕਰਨਾ ਸ਼ੁਰੂ ਕਰਤਾ ਇੱਕ ਪਾਸੇ ਤਾਂ ਲੋਕਾਂ ਤੋਂ ਪੈਸਾ ਇਕੱਠਾ ਕਰ ਰਹੇ ਹਾਂ ਕਿ ਜੀ ਮੈਂ ਸੂਬੇ ਦੇ ਵਿੱਚ ਹੜਾ ਵਾਲੇ ਲੋਕਾਂ ਦੀ ਮਦਦ ਕਰਨੀ ਹੈ ਦੂਜੇ ਪਾਸੇ ਸਿਰਫ ਮੁੱਦੇ ਤੋਂ ਧਿਆਨ ਭਟਕਾਉਣ ਦੇ ਲਈ ਮੁੱਖ ਮੰਤਰੀ ਸਾਹਿਬ ਨੇ ਝੂਠ ਬੋਲਿਆ ਕਿ ਜੀ 10 ਲੱਖ ਦੀ ਸਿਹਤ ਬੀਮਾ ਯੋਜਨਾ ਮੈਂ ਮੁੱਖ ਮੰਤਰੀ ਪੰਜਾਬ ਸ਼ੁਰੂ ਕਰਨ ਜਾ ਰਹੇ ਨੇ ਤਾਂ ਅੱਜ ਇੱਕ ਲੀਡਿੰਗ ਨਿਊਜ਼ਪੇਪਰ ਨੇ ਥੋੜੀ ਉਹਦੀ ਹਵਾ ਕੱਢਤੀ ਕਿ ਜੀ ਜਿਹੜੇ ਟੈਂਡਰ ਸੀ ਉਹ ਤਾਂ ਤੁਸੀਂ ਹਾਲ ਤੱਕ ਕੱਢਿਆ ਹੀ ਨਹੀਂ ਤੁਸੀਂ ਉਹ ਸਕੀਮ ਟਾਲਤੀ ਕਿ ਹੁਣ ਦਸੰਬਰ ਚ ਦੇਖਾਂਗੇ ਕਿਉਂਕਿ ਪੰਜਾਬ ਸਰਕਾਰ ਖੜਾਾਂ ਦੇ ਵਿੱਚ ਜਿਹੜੇ ਲੋਕ ਖੜਾਾਂ ਦੀ ਮਾਰ ਹੇਠ ਨੇ ਉਹਨਾਂ ਦੀ ਮਦਦ ਕਰਨ ਦੇ ਵਿੱਚ ਰੁਚੀ ਹੈ ਸੋ ਜਿਹੜੀ ਸਕੀਮ ਦਾ ਟੈਂਡਰ ਹੀ ਨਹੀਂ ਨਿਕਲਿਆ ਤੇ ਤਰਨ ਤਰਨ ਬਾਈ ਇਲੈਕਸ਼ਨ ਉਹ ਬਾਈ ਇਲੈਕਸ਼ਨ 'ਚ ਲੋਕਾਂ ਨੂੰ ਪਰਮਾਉਣ ਦੇ ਲਈ ਉੱਥੇ ਤੁਸੀਂ ਰਜਿਸਟ੍ਰੇਸ਼ਨ ਵੀ ਸ਼ੁਰੂ ਕਰਤੀ ਮਲਕ ਕਮਾਲ ਦੀ ਗੱਲ ਹੈ ਹਾਸੋਣੀ ਸਥਿਤੀ ਹੈ ਕਿ ਸਰਕਾਰ ਦੀ ਜਿਹੜੀ ਸਕੀਮ ਦਾ ਹਲੇ ਟੈਂਡਰ ਨਹੀਂ ਨਿਕਲਿਆ ਤੁਸੀਂ ਤੁਹਾਡੀ ਸਰਕਾਰ ਨੇ ਉਹਦੀ ਰਜਿਸਟ੍ਰੇਸ਼ਨ ਕਿੱਦਾਂ ਸ਼ੁਰੂ ਕਰਤੀ ਸੋ ਇੱਥੋਂ ਸਾਬਤ ਹੋ ਜਾਂਦਾ ਹੈ ਕਿ 4 ਸਾਲ ਭਗਵੰਤ ਮਾਨ ਸਾਹਿਬ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਿਰਫ ਫੋਕੀ ਇਸ਼ਤਿਹਾਰਬਾਜ਼ੀ ਨਾਲ ਲੋਕਾਂ ਦਾ ਬੁੱਧੂ ਬਣਾਇਆ ਨਹੀਂ ਦਿੱਤਾ ਕੀ ਹੈ ਹਜ਼ਾਰ ਰੁਪਏ ਪ੍ਰਤੀ ਮਹਿਲਾ ਤੁਸੀਂ ਨਹੀਂ ਦਿੱਤਾ ਲਾ ਐਂਡ ਆਰਡਰ ਡਰੱਗ ਮੈਂ ਕਿਹੜੇ ਕਿਹੜੇ ਵਿਸ਼ੇ ਦੀ ਗੱਲ ਕਰਾਂ ਬੁਰੇ